ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਜ਼ਿਲ੍ਹੇ ਮੋਗੇ ਦੇ ਮਾਣਮੱਤੇ ਨਗਰ ਪਿੰਡ ਭੇਖੇ ਦੇ ਵਿੱਚ, ਤੇ ਭੇਖੇ ਪਿੰਡ ਨੂੰ ਮਿੱਤਰੋ ਆਉਣ ਦਾ ਰਸਤਾ ਡਰੋਲੀ ਭਾਈ ਤੋਂ ਵੀ ਸਿੱਧੀ ਸੜਕ ਆਉਂਦੀ ਆ, ਤੇ ਇਹ ਸੜਕ ਮਿੱਤਰੋ ਲੰਗਿਆਣੇ ਤੋਂ ਵੀ ਸਿੱਧੀ ਇਸ ਪਿੰਡ ਦੇ ਵਿੱਚ ਆਉਂਦੀ ਆ। ਲੰਗਿਆਣੇ ਤੋਂ ਜਦੋਂ ਆਪਾਂ ਜੈਮਲ ਵਾਲੇ ਪਾਸੇ ਨੂੰ ਜਾਂਦੇ ਆ ਤਾਂ ਰਸਤੇ ਦੇ ਵਿੱਚ ਇੱਕ ਸੇਵਨ ਵਾਲੇ ਦੇ ਕੋਲੋਂ ਦੋ ਸੜਕਾਂ ਪਾੜਦੀਆਂ, ਇੱਕ ਪਾਸੇ ਨੂੰ ਜੈਮਲ ਵਾਲਾ ਤੇ ਇੱਕ ਪਾਸੇ ਨੂੰ ਭੇਖੇ ਨੂੰ ਸੜਕ ਆਉਂਦੀ ਆ। ਘਰੇਲੂ ਪਰਿਵਾਰ ਦੇ ਘਰੇ ਮੈਂ ਇਸ ਟਾਈਮ ਮੌਜੂਦ ਆ। ਦੋ ਜਾਨਵਰ ਦਿਖਾਉਣੇ, ਇੱਕ ਸਾਹੀਵਾਲ ਦੇ ਨਾਲ ਕ੍ਰਾਸ ਵੈੜ ਦਿਖਾਉਣੀ ਗਾਂ ਸੌਰੀ, ਤੇ ਇੱਕ ਮੱਝ ਦਿਖਾਉਣੀ ਆ। ਉਹ ਕਰਦੇ ਆ ਗੱਲਬਾਤ ਬਾਈ ਦੇ ਨਾਲ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਚਾਲ ਆ ਵੱਡੇ ਬਾਈ?
ਸਤਿ ਸ਼੍ਰੀ ਅਕਾਲ ਬਾਈ। ਵਧੀਆ ਜੀ, ਤੁਸੀਂ ਦੱਸੋ ਠੀਕ ਠਾਕ ਜੀ?
ਸਿਹਤਾਂ ਘਰ ਪਰਿਵਾਰ ਵੀਰੇ?
ਵਧੀਆ ਜੀ ਸਾਰੇ।
ਇੱਕ ਵਾਰੀ ਨਾਮ ਦੱਸ ਦਈਏ ਵੀਰੇ ਆਪਣਾ।
ਨਾਮ ਬਾਈ ਮੇਰਾ ਹਰਪ੍ਰੀਤ ਹੂੰ, ਗੋਰਾ ਕਹਿੰਦੇ ਪਿੰਡ 'ਚ।
ਜੀ, ਸਨ ਆਫ ਵੀਰੇ?
ਨਿਰੰਜਨ ਸਿੰਘ ਬਾਈ।
ਠੀਕ ਆ। ਹਰਪ੍ਰੀਤ ਬਾਈ, ਜਿਹੜੀ ਮੈਂਹ ਵੇਚਣੀ ਕਿੰਨਵਾਂ ਸੂਆ ਸੂਈ ਬਾਈ?
ਇਹ ਬਾਈ ਚੌਥਾ ਸੂਆ।
ਚੌਥਾ ਸੂਆ। ਕਿੰਨੇ ਦਿਨ ਲੈ ਜੂਗੀ ਹਰਪ੍ਰੀਤ ਬਾਈ?
ਇਹਦੇ ਬਾਈ ਬਾਰਾਂ ਤਰੀਕ ਨੂੰ ਦਿਨ ਪੂਰੇ ਆ।
ਬਾਰਾਂ ਤਰੀਕ ਨੂੰ।
ਹਾਂਜੀ।
ਦੁੱਧ ਕਿੰਨਾ ਕੁ ਦੇਗੀ ਸੀ ਬਾਈ ਇਹ ਪਹਿਲਾਂ?
ਬਾਈ ਦਸ ਗਿਆਰਾਂ ਕਿੱਲੋ ਇਹਦੇ ਥੱਲੇ।
ਦਸ ਗਿਆਰਾਂ ਕਿਲੋ। ਠੀਕ। ਚਵਾਈ ਚਵਾਈ ਕਿਵੇਂ ਆ ਬਾਈ?
ਚਵਾਈ ਪੂਰੀ ਵਧੀਆ ਬਾਈ।
ਠੀਕ ਆ ਬਾਈ। ਰੇਟ ਕੀ ਰਹੂਗਾ ਵੀਰੇ ਇਹਦਾ ਬਾਈ?
ਰੇਟ ਬਾਈ ਸੱਤਰ ਹਜ਼ਾਰ।
ਸੱਤਰ ਹਜ਼ਾਰ ਰੁਪਇਆ ਮਾਣਾ ਹੋ ਜੂ ਇਹਦੇ ਵਿੱਚ ਬਾਈ।
ਹਾਂਜੀ ਬਾਈ ਕਰ ਦਾਂਗੇ।
ਠੀਕ ਆ। ਕੱਢੀ ਬਾਹਰ ਨੂੰ ਵੀਰੇ, ਤੋਰੀਂ ਮਾੜਾ ਜਿਹਾ ਇਹਨੂੰ। ਲੈ ਵੀ ਮਿੱਤਰੋ, ਚੌਥਾ ਸੂਆ ਸੂੰਦੀ ਆ, ਹਜੇ ਬਾਰਾਂ ਤਰੀਕ ਨੂੰ ਤੇ ਪੂਰੀ ਦਸ ਪੰਦਰਾਂ ਦਿਨਾਂ ਦੀ ਕੱਚੀ ਆ। ਮੈਂ ਲੇਵੇ ਲੂਵਾ ਦੀ ਤਿਆਰੀ ਕਰ ਜੂਗੀ ਪੂਰੀ, ਕਿਉਂਕਿ ਮੈਂਹ ਦੱਸਦੀ ਆ ਲਾਏ ਪਈ ਆ ਹਜੇ ਤਾਂ ਕਰਮਾਂ ਵਾਲੀ ਪਿਊਸ। ਲੈ ਮਿੱਤਰੋ, ਤਿਆਰੀ ਤੁਰੀ ਮੈਂਹ ਪੂਰੀ ਜ਼ਬਰਦਸਤ ਕਰਕੇ ਸੂਗੀ। ਰੇਟ ਵੀ ਸੱਤਰ ਆ ਬਣਦੇ ਵੀਰੇ, ਰੇਟ ਵੀ ਸੱਤਰ ਹਜ਼ਾਰ ਰੁਪਈਆ ਵਾ ਸਾਰਾ। ਇਹਦਾ ਲੇਵੇ ਭਾਂਡੇ ਵੱਲੋਂ ਸਾਫ਼ ਤੇ ਸੁਥਰੀ ਆ, ਕਿਉਂਕਿ ਹਜੇ ਮੈਂਹ ਕੱਚੀ ਆ। ਇਹਨੇ ਬਹੁਤ ਸੋਹਣਾ ਲੇਵਾ ਜਿਹੜਾ ਤਿਆਰ ਕਰ ਲੈਣਾ, ਸਿੰਗਾਂ ਦੇ ਪੋਪਲੇ ਫਿਰਦੀ ਲਵਾਈ ਆ ਇਹ ਮਿੱਤਰੋ। ਰੇਟ ਇਹਦਾ ਸੱਤਰ ਹਜ਼ਾਰ ਵਾਜਬ ਜਿਹਾ ਮੁੱਲ ਆ ਬਾਈ ਨੇ ਕੀਤਾ ਹੋਇਆ, ਮੈਨੂੰ ਵਿੱਚ ਮਾਣ ਤਾਣ ਹੋ ਜਾਊਗਾ। ਲੈ ਬਾਈ, ਜਿਹੜੀ ਗਾਂ ਵਾ ਦੋ ਨੰਬਰ ਤੇ
ਗਾਂ ਵੀ ਬਾਈ ਚੌਥਾ ਸੂਆ ਹੀ ਆ।
ਬਾਈ ਹਜੇ?
ਇਹਦੇ ਬਾਈ ਦਿਨ ਪੂਰੇ ਹੋ ਗਏ, ਚੱਲ ਦੋ ਚਾਰ ਦਿਨ ਲੈ ਜੀ ਬਾਈ।
ਠੀਕ ਆ ਬਾਈ। ਇਹਨੇ ਦੁੱਧ ਬਾਈ ਕਿੰਨਾ ਕੁ ਦਿੱਤਾ ਹੋਇਆ ਚੋਣ ਵਾਲਾ?
ਇਹ ਸੋਲਾਂ ਕਿਲੋ ਚਵਾ ਜੂਗੀ।
ਚੋ ਕੇ ਨਹੀਂ ਚੱਲਦਾ ਫਿਰ ਵੀ ਉਹ ਜਿਹਾ ਵੀ ਸੌਦਾ ਹੋਣਾ ਹੈ।
ਹਾਂ, ਚੋ ਕੇ ਵੀ ਦੇ ਦਾਂਗੇ ਬਾਈ। ਹਾਂਜੀ ਬਾਈ।
ਤੇ ਪਰ ਇਹਦੇ ਟੀਕਾ ਟੂਕਾ ਕਿਹੜਾ ਭਰਾਤਾ ਬਾਈ?
ਟੀਕਾ ਦਾ ਬਾਈ ਇੱਥੇ ਡਾਕਟਰ ਨੇ ਭਰਿਆ ਸੀ, ਤੈਨੂੰ ਐਵੇਂ ਕਹਿ ਦਈਏ ਵੀ ਆ ਜਾਂ ਉਹ।
ਪਤਾ ਨਹੀਂਗਾ ਹੈ, ਪਤਾ ਨਹੀਂਗਾ ਕਨਫਰਮ।
ਹਾਂਜੀ
ਠੀਕ ਆ ਬਾਈ। ਤੇ ਬਾਈ ਚਵਾਈ ਚਵਾਈ ਕਿਵੇਂ?
ਬਾਈ, ਚਵਾਈ ਇਹਦੀ ਪੂਰੀ ਵਧੀਆ।
ਠੀਕ ਹੈ। ਇਹਦਾ ਰੇਟ ਬਾਈ?
ਇਹਦਾ ਬਾਈ ਬੱਤੀ ਹਜ਼ਾਰ ਕਰਦੇ ਆ।
ਠੀਕ ਹੈ ਬਾਈ। ਕੱਢੀ ਬਾਹਰ ਨੂੰ ਤੋਰੀਂ ਵੀਰੇ ਮਾੜਾ। ਲੈ ਵੀ ਮਿੱਤਰੋ, ਠੰਡੀ ਸੀਲ ਪੂਰੀ ਆ ਬਾਈ ਹੁਣੀ, ਉਹਦੇ ਚੌਥਾ ਸੂਆ ਵਾ ਤੇ ਰੇਟ ਇਹਦਾ ਬੱਤੀ ਹਜ਼ਾਰ ਆ। ਸੋਲਾਂ ਕਿਲੋ ਦੁੱਧ ਮਾਲਕਾਂ ਨੇ ਚੋਇਆ ਬਾਈ ਹੁਣਿਆਂ ਦੇ ਵੀ, ਭਾਵਾਂ ਦੀ ਕੋਈ ਇਹਨੂੰ ਕਰਮ ਵਾਲੀ ਨੂੰ ਚੋ ਕੇ ਵੀ ਲੈ ਜਾਵੇ, ਭਾਵੇਂ ਸਾਡੇ ਨਾਲ ਸੌਦਾ ਕਰ ਲਵੇ, ਤੇ ਜੇ ਚੋ ਕੇ ਲਿਜਾਣੀ ਚਾਹੁੰਦਾ ਤਾਂ ਚੋ ਕੇ ਵੀ ਅਸੀਂ ਦੇ ਦਿਆਂਗੇ। ਇਹਦੇ ਪੈਰ ਪੂਰ ਥੋੜਾ ਜਿਹਾ ਪੱਕਾ ਬਣਾਉਂਦੀ ਹੈ ਨਾ ਬਾਈ?
ਹਾਂ ਬਾਈ, ਪੱਕੇ ਥਾਂ ਤੇ ਖੜਨਾ ਨਾ ਹੋਈ ਆ।
ਹੂੰ, ਹੈਗਾ ਪੱਕੇ ਵਾਲਾ ਚੱਕਰ ਕੋਈ ਨਾ, ਵੇਖ ਸਕਦੇ ਆ ਮਿੱਤਰੋ। ਬਾਕੀ ਥਣ ਤੁਹਾਨੂੰ ਚੰਗਾ ਲੱਗਾ ਹੋਇਆ ਕਰਮ ਵਾਲੀ ਨੂੰ, ਔਰ ਲੇਵਾ ਭਾਂਡਾ ਵੀ ਜਿੰਨਾ ਜਿਵੇਂ ਸਾਹੀਵਾਲ ਦਾ ਹੁੰਦਾ ਉਸੇ ਚੀਜ਼ ਦੇ ਵਿੱਚ ਆ। ਸਿੰਗ ਮੁੱਠੀ ਭਰ ਜ਼ਰੂਰ। ਠੰਡੀ ਠੁੰਡੀ ਆ ਬਈ, ਹੱਥ ਹੁੱਥ ਲਵਾ ਲੈਂਦੀ ਐ?
ਹਾਂ ਹਾਂ ਬਾਈ ਪੂਰੀ।
ਲਾਈ ਬਾਈ ਮਾੜਾ ਜਿਹਾ।
ਠੀਕ ਆ, ਓਕੇ ਆ ਬਾਈ। ਬਾਈ ਨੰਬਰ ਤਾਂ ਹੀ ਕਰਾ ਦੇ ਵੀਰੇ।
ਨੰਬਰ ਬਾਈ ਅਠਾਸੀ ਚਾਰ ਸੱਤਰ ਪੰਦਰਾਂ ਨੌ ਅਠਾਨਵੇਂ।
ਜੀ। ਇੱਕ ਵਾਰੀ ਹੋਰ ਆਉਣ ਦੇ।
ਅਠਾਸੀ ਚਾਰ ਸੱਤਰ ਪੰਦਰਾਂ ਨੌ ਅਠਾਨਵੇਂ।
ਜੀ। ਠੀਕ ਹੈ, ਇਸ ਨੰਬਰ ਤੇ ਕਰਨੀ ਮਿੱਤਰੋ ਤੁਸੀਂ ਬਾਈ ਨਾਲ ਗੱਲ ਤੇ ਬਾਤ। ਪਿੰਡ ਆ ਪੇਖਾ, ਜ਼ਿਲ੍ਹਾ ਵਾ ਮੋਗਾ।